ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਹੁਣ ਡਰਾਈਵਰ ਲਾਇਸੈਂਸ ਟੈਸਟ ਦੇਣ ਦੇ ਲਈ ਲੋਕਾਂ ਨੂੰ ਮਹੀਨਿਆਂ ਦਾ ਸਮਾਂ ਕਰਨਾ ਪੈ ਰਿਹਾ ਹੈ ਤੇ ਹੁਣ ਇਹ ਇੰਤਜ਼ਾਰ ਲਗਾਤਾਰ ਵੱਧਦਾ ਜਾ ਰਿਹਾ ਹੈ। ਜੀ ਹਾਂ, auckland ਦੇ ਨਾਲ ਨਾਲ ਕ- ਕੈਂਟਰਬਰੀ ਦੇ ਵਿੱਚ ਵੀ ਚਾਰ ਮਹੀਨੇ ਜਾਂ ਇਸ ਤੋਂ ਵੱਧ ਦਾ ਸਮਾਂ ਲੱਗ ਰਿਹਾ ਹੈ ਇੱਕ ਡਰਾਈਵਰ ਲਾਇਸੈਂਸ ਟੈਸਟ ਬੁੱਕ ਕਰਨ ਦੇ ਲਈ, ਤੇ ਇਹ ਟੈਸਟ ਰਿਸਟ੍ਰਿਕਟਡ ਟੈਸਟ ਤੇ ਫੁੱਲ ਲਾਇਸੈਂਸ ਦੇ ਲਈ ਹੈ। ਐਨਜ਼ੈਡਟੀਏ ਵਾਕਾ ਕੋਤਾਹੀ ਦੇ ਵੱਲੋਂ ਜਾਰੀ ਕੀਤੇ ਨਵੇਂ ਡਾਟਾ ਦੇ ਮੁਤਾਬਿਕ ਜਦੋਂ ਤੋਂ ਬੀਤੇ ਅਕਤੂਬਰ ਤੋਂ ਰੀਸਿਟ ਦੀ ਫੀਸ ਜਿਹੜੀ ਬੰਦ ਕੀਤੀ ਗਈ ਆ, ਉਦੋਂ ਤੋਂ ਟੈਸਟ ਬੁੱਕ ਕਰਨ ਦੇ ਵਾਲਿਆਂ ਦੇ ਵਿੱਚ ਭਾਰੀ ਅ, ਵੱਡੀ ਗਿਣਤੀ ਦਾ ਵਾਧਾ ਹੋ ਰਿਹਾ ਹੈ। ਅ, ਜੇਕਰ ਗੱਲ ਕਰੀਏ ਆਮ ਲੋਕਾਂ ਦੀ ਤਾਂ ਇੱਕ ਵੀਹ ਸਾਲਾ ਵਿਅਕਤੀ ਜੋ ਕਿ ਅ, ਕਈ ਸਮੇਂ ਤੋਂ ਆਪਣਾ ਟੈਸਟ ਬੁੱਕ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਉਸ ਨੂੰ ਸਮਾਂ ਹੀ ਨਹੀਂ ਮਿਲ ਪਾ ਰਿਹਾ। ਜੀ ਹਾਂ, auckland ਯੂਨੀਵਰਸਿਟੀ ਦੇ ਵਿੱਚ ਆਉਂਦਾ ਤੇ ਨਾਲ ਦੀ ਨਾਲ ਉਹ ਜੌਬ ਵੀ ਕਰਦਾ। ਉਸ ਦੇ ਮੁਤਾਬਿਕ ਲਾਇਸੈਂਸ ਨਾ ਹੋਣ ਕਾਰਨ ਉਸ ਦੀ ਨੌਕਰੀ ਦੇ ਉੱਤੇ ਵੀ ਇਫੈਕਟ ਪੈ ਰਿਹਾ ਹੈ। ਉਸ ਦੇ ਮੁਤਾਬਿਕ ਬੀਤੇ ਛੇ ਮਹੀਨਿਆਂ ਤੋਂ ਉਹ ਵੇਟ ਕਰ ਰਿਹਾ ਕਿ ਕਦੋਂ ਉਸ ਨੂੰ ਬੁਕਿੰਗ ਮਿਲੇਗੀ, ਪਰ ਹਜੇ ਤੱਕ ਉਸ ਨੂੰ ਬੁਕਿੰਗ ਨਹੀਂ ਮਿਲ ਰਹੀ। ਸਾਊਥ auckland ਤੇ ਕੈਂਟਰਬਰੀ ਦੇ ਵਿੱਚ ਟੈਸਟ ਬੁੱਕ ਕਰਨ ਦੇ ਲਈ ਅ, ਮਹੀਨਿਆਂ ਤੋਂ ਵੀ ਵੱਧ ਦਾ ਸਮਾਂ ਦੇਖਿਆ ਜਾ ਰਿਹਾ ਹੈ। ਜੇਕਰ ਗੱਲ ਕਰੀਏ ਫਰਵਰੀ ਮਾਰਚ ਦੋ ਹਜ਼ਾਰ ਤੇਈ ਦੀ ਤਾਂ ਉਸ ਸਮੇਂ ਸਿਰਫ ਗਿਆਰਾਂ ਦਿਨ ਦਾ ਸਮਾਂ ਲੱਗਦਾ ਸੀ ਟੈਸਟ ਬੁੱਕ ਕਰਕੇ ਟੈਸਟ ਦੇਣ ਦੇ ਵਿੱਚ, ਪਰ ਇਸ ਸਾਲ ਦੇ ਫਰਵਰੀ ਮਾਰਚ ਦੇ ਅੰਕੜੇ ਦੇਖੀਏ ਤਾਂ ਇਹ ਉਣੰਜਾ ਦਿਨ ਦਾ ਸਮਾਂ ਹੋ ਚੁੱਕਿਆ ਹੈ ਤੇ ਇਹ ਉਣੰਜਾ ਦਿਨ ਮਿਨੀਮਮ ਡੇਜ਼ ਨੇ, ਇਸ ਤੋਂ ਵੱਧ ਦਾ ਸਮਾਂ ਲੱਗਦਾ ਹੈ। ਤੇ ਹੁਣ ਜੇਕਰ ਜੂਨ ਮਹੀਨੇ ਦੀ ਗੱਲ ਕਰੀਏ ਤਾਂ ਚਾਰ ਚਾਰ ਪੰਜ ਪੰਜ ਮਹੀਨੇ ਦਾ ਇੰਤਜ਼ਾਰ ਲੋਕਾਂ ਨੂੰ ਕਰਨਾ ਪੈ ਰਿਹਾ ਤੇ ਬੁੱਕ ਕਰਨ ਦੇ ਲਈ ਦਿਨ ਵੀ ਨਹੀਂ ਮਿਲ ਰਹੇ।